ਉਹ ਕਾਇਆ ਹੋਇਆ ਹੁਣ ਉਹ ਉਧਰੋਂ ਆਇਆ ਆਪਣਾ ਤੁਪਲਾਥ ਵਾਲੇ ਪਾਸਿਓ ਉਹ ਇੱਥੇ ਆ ਕੇ ਤੁਰੇ ਫਿਰਦਾ ਲੈ ਮੈਨੂੰ ਗਾਲਾਂ ਕੱਢਣ ਲੱਗਿਆਂ ਤੜਕੀ ਉਹ ਕਦੇ ਕਿਸੇ ਪਾਰਟੀ 'ਚ ਕਦੇ 6 ਪਾਰਟੀਆਂ ਬਦਲ ਲੀਆਂ 6 ਹੁਣ ਤਾਂ ਦੁਹਰ ਕਰਦਾ ਫਿਰਦਾ ਮੈਂ ਦੋ ਦੂਜੀ ਵਾਰੀ ਕਾਂਗਰਸ 'ਚ ਆਇਆ ਜੇ ਬੱਤਵੀਆਂ ਨਾਲ ਦੁਹਰ ਨਹੀਂ ਕਰਦੇ ਹੁਣ ਦੁਹਰ ਕਰਦਾ ਫਿਰਦਾ ਤੇ ਉਹੋ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੇ ਹੁੰਦੇ ਤੂੰ ਬੋਲੇਗਾ ਇਹ ਤਾਂ ਐ ਲੱਗਦਾ ਜਿਵੇਂ ਉਸਾਮਾ ਬਿਨ ਲਦੀਨ ਮੋਮਬਤੀਆਂ ਨਾਲ ਮਾਰਚ ਕਰਦਾ ਉਹ ਵੀ ਸ਼ਾਂਤੀ ਰੱਖਣੀ ਹੈ ਉਹ ਬੋਲੀ ਜਾਂਦੇ ਦੱਸੋ ਉਹ ਭਰਾ ਮੇਰੋ ਮੈਂ ਤਾਂ ਹੈਰਾਨ ਆ ਇੰਨਾ ਚਿਰ ਕਾਂਗਰਸ ਕਿਵੇਂ ਕੱਟ ਗਿਆ ਇਹ ਮੈਂ ਵਿਧਾਨ ਸਭਾ 'ਚ ਪੁੱਛਿਆ ਸੀ ਮੈਂ ਕਿਹੜੀ ਪਾਰਟੀ ਜਾਂ ਅਜਕਲ ਮੈਂ ਕਿਹਾ ਇੱਧਰ ਦੇ ਇਕੱਲਾ ਜਿਹਾ ਬੈਠਾ ਕਾਂਗਰਸ ਹੈ ਨਹੀਂ ਸੋ ਵੀਰੋ ਇਹ 3-4 ਅਜੇ ਨੇ ਪੰਜਾਬ ਕੋਲੇ ਜਿਨ੍ਹਾਂ ਨੂੰ ਤੜਕੇ-ਤੜਕੇ ਜੋ ਘਰੋਂ ਨਿਕਲਦੇ ਨਾ ਤੇ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੂਗ ਭੂ ਤੇ ਜਾਣ ਬੜੇ ਵੀ ਅੱਪਾ ਅੱਜ ਕੱਲ ਕਿਹੜੀ ਪਾਰਟੀ ਚਾਂ ਕਿਹੜੀ ਪਾਰਟੀ ਵੱਲ ਬੋਲਣਾ ਇਹਨੂੰ ਆਪ ਨਹੀਂ ਪਤਾ ਕਿਹੜੀ ਪਾਰਟੀ ਚ ਨੇ ਸੋ ਵੀਰੋ ਇਤਾਂਹੋ ਗੱਲ ਹੋ ਗਈ ਕਿਦਾਂ ਇਦਾਂ ਦਾ ਮਾਹੌਲ ਸੀ ਵੋਟਾਂ ਦਾ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗੀ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਕਹਿੰਦਾ ਜੀ ਫਲਾਨੀ ਪਾਰਟੀ ਦੇ ਦਫ਼ਤਰ ਚੋਂ ਬੋਲਦਿਆਂ ਸਾਡੇ ਦਫ਼ਤਰ 'ਚ ਅੱਗ ਲੱਗੀ ਵਿਰੋਧੀਆਂ ਦੀ ਚਾਲ ਐ ਸਾਡੇ ਸਾਰੇ ਝੰਡੇ ਸਾਡੇ ਸਾਰੇ ਪੋਸਟਰ ਐਸੇ ਦਫ਼ਤਰ 'ਚ ਹੀ ਪਏ ਨੇ ਇਹ ਤਾਂ ਸਾਰੇ ਮੱਤ ਜਾਣਗੇ ਇਲੈਕਸ਼ਨ ਹਾਰ ਜਾਣਗੇ ਛੇਤੀ ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ ਚਲੋ ਜੀ 5 ਮਿੰਟ ਬਾਅਦ ਉਸੇ ਬੰਦੇ ਨੇ ਫੇਰ ਫੋਨ ਕੀਤਾ ਫਾਇਰ ਬਿਗੇਟ 'ਚ ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ ਕੋਈ ਕਹਿੰਦਾ ਕੋਈ ਅੱਗ ਬੁਝਾਉ ਜੰਤਰ ਭੇਜਣ ਦੀ ਲੋੜ ਨਹੀਂ ਉਹ ਕਹਿੰਦੇ ਕੀ ਗੱਲ ਜੀ ਅੱਗ ਤੇ ਕਾਬੂ ਪਾ ਲਿਆ ਕਹਿੰਦਾ ਨਹੀਂ ਅੱਗ ਤੇ ਨਹੀਂ ਕਾਬੂ ਪਾਇਆ ਮੈਂ ਪਾਰਟੀ ਬਦਲ ਲਈ ਕਹਿੰਦਾ ਹੁਣ ਉਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ ਮੱਚਣ ਦੋ ਸੜਨ ਦੋ ਸੋ ਇਹਨਾਂ ਦਾ ਕੋਈ ਪਤਾ ਨਹੀਂ ਭਾਈ ਕਦੋਂ ਪਾਰਟੀ ਬਦਲ ਲੈਣ ਤੇ ਨਾਲੇ ਇੱਥੇ ਆ ਕੇ ਤੁਹਾਨੂੰ ਪਤਾ ਨਹੀਂ ਕਲਚਰ ਦਾ ਅਮੀਤ ਨੇ ਕਹਿਤਾ 10 ਪਿੰਡਾਂ ਦੇ ਨਾਂ ਲੈ ਕੇ ਦਿਖਾ ਕਹਿੰਦਾ ਛਾਜਲੀ ਕਰਾਚੋ ਸੰਗਰੇੜੀ ਕੋਈ ਹੋਰ ਵੀ ਬੋਲੋ ਯਾਰ ਫਿਰ ਕਹਿੰਦਾ ਧੂਰੀ ਮੂਨਕ ਸੰਗਰੂਰ ਮੈਨੂੰ ਤਾਂ ਹੁਣ ਪਤਾ ਲੱਗਿਆ ਸੰਗਰੂਰ ਵੀ ਪਿੰਡ ਹੈ ਸਨਾਮ ਪਿੰਡ ਹੈ ਤੂਰੀਵੀ ਪਿੰਡ ਹੈ 10 ਪਿੰਡਾਂ ਦੇ ਨਾਂ ਨਹੀਂ ਬੋਲਨੇ ਹੁੰਦੇ ਆਗੇ ਤੁਸੀਂ ਇੱਥੇ ਸਾਡੇ ਲੋਕਾਂ ਦਾ ਸਾਡੇ ਮੇਰੇ ਮਾਲਵੇ ਵਾਲਿਆਂ ਦਾ ਤੁਸੀਂ ਟੈਸਟ ਲੈਣਾ ਸੋ ਵੀਰੋ ਦੋਨੇ ਹੱਥ ਖੜੇ ਕਰਕੇ ਅੱਜ ਦੱਸ ਦੋ ਕਿ ਅਸੀਂ ਆਪਣੇ ਧੀਆਂ ਪੁੱਤਾਂ ਦੇ ਨਾਲ ਆ ਸਭ ਤੋਂ ਵੱਡੀ ਕੁਰਸੀ ਤੁਹਾਡੇ ਪੁੱਤ ਕੋਲ ਆ ਸ਼ਹੀਦ ਉਧਮ ਸਿੰਘ ਕਾਲਜ ਦੇ ਸਟੂਡੈਂਟ ਕੋਲ ਆ ਮੇਰੇ ਨਾਨਕੇ ਨੇ ਇੱਥੇ ਸੋ ਸਭ ਤੋਂ ਵੱਡੀ ਕੁਰਸੀ ਆਪਣੇ ਕੋਲ ਆ ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ ਕੁਰਸੀ ਇਹ ਔਰ ਸਾਰੇ ਦੇਸ਼ ਦੇ ਵਿੱਚ ਕਹਿੰਦੇ ਆ ਭਗਵੰਤਬਾਹਣ ਆ ਜੇ ਕੇਜਰੀਵਾਲ ਆ ਜੇ ਸੋ ਵੀਰੋ ਦੋਨਿਆਂ ਚੁੱਪ ਪਰਖੜ ਖੜੇ ਕਰਕੇ ਇੱਕ ਨਾਰਾ ਲਾ ਕੇ ਦੱਸ ਦਿਓ ਕਿ ਤੁਸੀਂ ਸਾਡੇ ਨਾਲ ਹੋ ਇਨਕਲਾਬ ਥੋੜਾ ਜਿਹਾ ਹੋਰ ਉੱਚੀ ਇੱਥੇ ਫਿਰਦਾ ਹੋਣਾ ਉਹਨੂੰ ਕਿਹੜਾ ਪਿੰਡਾਂ ਦਾ ਪਤਾ ਕਿਤੇ ਇੰਦਰੀ ਫਿਰਦਾ ਹੋਣਾ ਲੈ ਉਹਨੂੰ ਸ਼ਰਤ ਲਾ ਲਓ ਤੁਸੀਂ ਸ਼ਰਤ ਲਾ ਲਓ ਮੈਂ ਕਹਿੰਦਾ ਚਲੋ ਅੰਦਰਲੇ ਭਾਈ ਕੀ ਪਸ਼ੌਰ ਹੋਰੀ ਤਾਂ ਫਿਰ ਅੰਦਰ ਨੇ ਲੈ ਉਹਨੂੰ ਐ ਕਰਦੇ ਆ ਗਵਿੰਦਗੜ ਖੋਖਰ ਛੱਡਿਆ ਉਹਨਾਂ ਨੂੰ ਇਕੱਲੇ ਨੂੰ ਉਹਨੂੰ ਕਹਿੰਦਾ ਬਿਨਾ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ 10 10 ਬੰਦੇ ਨੂੰ ਪੁੱਛੂ ਭਾਈ ਜੀ ਸੰਗਰੂਰ ਜਾਣਾ ਸੀ ਕਿੱਧਰ ਨੂੰ ਜਾਂਦੀ ਹੈ ਰਾਹ ਭਾਈ ਕੀ ਪਸ਼ੌਰ ਤਾਂ ਫੇਰ ਅੰਦਰ ਐ ਪਾਪੜੇ ਬੱਲਰੇ ਤਾਂ ਦੂਰ ਨੇ ਉਹ ਭੂਲਣ ਠਸਕਾ ਤਾਂ ਬਾਹਲੀ ਦੂਰ ਨੇ ਉਹ ਇਧਰਲੇ ਪਾਸੇ ਸਮੁੰਦਗੜ ਛੰਨਾ ਆ ਇਧਰਲੇ ਪਾਸੇ ਸਾਡੇ ਪੰਡੋਰੀ ਸਾਹਿਬ ਦੇ ਜਿਹੜੇ ਪਿੰਡੇ ਤਾਂ ਬਹੁਤ ਦੂਰ ਨੇ ਆ ਸ਼ਾਦੀ ਹਰੀ ਆ ਰਾਤ ਰਾਣਾ ਇਹਨਾਂ ਨਾਂ ਤਾਂ ਅੰਗਰੇਜ਼ੀ ਚ ਲਿਖ ਕੇ ਵੀ ਦੇਦੀ ਤਾਂ ਵੀ ਨਹੀਂ ਪੜੇ ਜਾਣੇ ਉਤੋਂ ਆਏ ਕਰਨਾ ਚਾਹੁੰਨੇ ਤੂੰ ਸਾਡੇ ਸੰਗਰੂਹਾਂ ਨੂੰ ਐ ਸਮਝਦੇ ਆਂ ਵੀ ਐਂ ਪਾ ਦੇ ਨੇ ਉਹਨੇ ਅਸੀਂ ਵੋਟ ਸੋ ਵੀਰੋ ਇਨਕਲਾਬੀ ਸੋਚ ਦੇ ਮਾਲਕੋ ਬਸ ਇਸ ਵਾਰ ਮਾਣ ਰੱਖੋ ਇੱਜ਼ਤ ਰੱਖੋ ਮੈਂ ਤੁਹਾਡਾ ਕੰਮ 1 ਜੂਨ ਨੂੰ ਖਤਮ ਹੋ ਜਾਊਗਾ ਤੁਸੀਂ 1 ਜੂਨ ਨੂੰ ਫਰਜ਼ ਨਿਭਾਦੋਂਗੇ ਉਸ ਵਾਰ ਫਰਜ਼ ਨਿਭਾਉਣ ਦੀ 바ਰੀ ਮੇਰੀ ਹੋਊਗੀ ਮੇਰੀ ਟੀਮ ਦੀ ਹੋਊਗੀ ਮੇਰੇ ਤੇ ਜੇ ਨਾ ਸੁਨਾਮ ਦਾ ਨਹੀਂ ਪੂਰੇ ਪੰਜਾਬ ਦਾ ਜੇ ਅਸੀਂ ਵਿਕਾਸ ਕਰਕੇ ਐਸਾ ਪੰਜਾਬ ਰੰਗਲਾ ਪੰਜਾਬ ਬਣਾਤਾ ਜੇ ਨਾ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ ਕਿਉਂਕਿ ਮੈਂ ਸੱਚ ਬੋਲਦਾ ਮੈਂ ਦਿਲੋਂ ਸੱਚ ਬੋਲਦਾ ਮੈਂ ਕੋਈ ਝੂਠ ਬੋਲਦਾ ਨਹੀਂ ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਬੈਠਾ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠ ਗਏ ਇਹ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਨੇ ਕੁੜਾ ਦਿਮਾਗ ਨਹੀਂ ਖਰਾਬ ਹੋਇਆ ਮੈਂ ਕਿਹਾ ਫਰਕ ਇੰਨਾ ਕਾ ਜਿਹੜੇ ਪਹਿਲਾਂ ਇਸ ਕੁਰਸੀ ਤੇ ਬਹਿੰਦੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਤੁਸੀਂ ਮੈਨੂੰ 17 ਸਾਲ ਦੇ ਨੂੰ ਹੀ ਕੁਲਫੀ ਗਰਮਾ ਗਰਮ ਰਹੀ ਤੁਸੀਂ ਤਾਂ ਮੈਨੂੰ ਸਟਾਰ ਬਣਾਤਾ ਸੀ ਮਸ਼ਹੂਰ ਕਰਤਾ ਸੀ ਉਦੋਂ ਵੱਡਾ ਹੁਣ ਮਾਨਸਤਕਾਰ ਹੋਰ ਕੀ ਹੋਊਗਾ ਹੁਣ ਤਾਂ ਇੱਕੋ ਹੀ ਚਾਹ ਹੈ ਕਿ ਲੋਕਾਂ ਦੇ ਕੰਮ ਆਈਏ ਮੇਰੀ ਮੇਰੀ ਪੈਨ ਨਾਲ ਸਾਈਨ ਕਰਕੇ ਕਿਸੇ ਦੀ ਕਬੀਲਦਾਰੀ ਲਈ ਤੇ ਛੱਡਦੀ ਹੋਵੇ ਇਹ ਤੋਂ ਵੱਡਾ ਪੁੰਨ ਕੋਈ ਨਹੀਂ ਮੇਰੇ ਕਰਕੇ ਕਿਸੇ ਦੇ ਘਰ ਦੇ ਚੁੱਲ੍ਹੇ ਵੀ ਅੱਗ ਬਚਦੀ ਹੋਵੇ ਇਹ ਤੋਂ ਵੱਡਾ ਪੁੰਨ ਕੋਈ ਨਹੀਂ ਆਉਣ ਵਾਲੇ ਦਿਨਾਂ 'ਚ ਹਜ਼ਾਰਾਂ ਨੌਕਰੀਆਂ ਸਾਡੇ ਵਲੰਟੀਅਰਾਂ ਵਾਸਤੇ ਹਜ਼ਾਰਾਂ ਆਉਧੇ ਇੰਤਜ਼ਾਰ ਕਰ ਰਹੇ ਨੇ ਤੁਸੀਂ ਮੈਨੂੰ ਸਭ ਪਤਾ ਹੈ ਜਿਹੜੇ ਆਪਣੇ ਪੱਲਿਓ ਤੇਲ ਪਵਾ ਕੇ ਮੇਰੀ ਗੱਡੀ ਮੂਰੇ ਮੋਟਰਸਾਈਕਲ ਲਾਉਨੇ ਹੋ ਕੱਲੇ ਕੱਲੇ ਇਨਕਲਾਬ ਜਿੰਦਾਬਾਦ ਦੇ ਨਾਰੇ ਦਾ ਮੁੱਲ ਪਾਉਂਗਾ ਮੈਂ ਕਿਰਤ ਕਰਨੀ ਹੈਗਾ ਮੈਂ ਉਦਾਂ ਦਾ ਨਹੀਂ ਹੈਗਾ ਕਿ ਮੈਂ ਭੁੱਲ ਜਾ ਬਰਕਰਾਂ ਨੂੰ ਅਸੀਂ ਮਿਹਨਤ ਕਰਨ ਵਾਲਿਆਂ ਨੂੰ ਵਿੱਚੋਂ ਚੱਕ ਲੈਨੇ ਆਂ ਤੇ ਉਹਨਾਂ ਨੂੰ ਵੀ ਕਈ ਵਾਰੀ ਲੋਕ ਦੱਸਦੇ ਨਾ ਤੈਨੂੰ ਚੇਅਰਮੈਨ ਲਾਤਾ ਉਹ ਤੈਨੂੰ ਆਹ ਉਹਦਾ ਦੇਤਾ ਉਹ ਕਹਿੰਦਾ ਅੱਛਾ ਜੀ ਮੈਂ ਤਾਂ ਕਦੇ ਕਦੇ ਕਿਹਾ ਨਹੀਂ ਸੋ ਮਿਹਨਤ ਕਰਦੇ ਰਹੋ ਤੁਹਾਡੀ ਮਿਹਨਤ ਇੱਕ ਨਾ ਇੱਕ ਦਿਨ ਜ਼ਰੂਰ ਆਸ ਆਊਗੀ ਮੈਂ ਇੱਕ ਵਾਰੀ ਫ ਗੱਲ ਕਲੀਅਰ ਕਰ ਦੇਣਾ ਕੋਈ ਕਹਿੰਦੇ ਵਾਹਾਂ ਫਲਾਈ ਜਾਂਦੇ ਆ ਵੀ 126 ਜਿਹੜੀ ਝੋਨਾ ਉਹ ਚੱਕੜਾ ਨਹੀਂ ਬਲਕਿ ਚੱਕੜੇ 126 ਆ ਮੈਂ ਤਾਂ ਕਹਿੰਨਾ 126 127 128 129 ਬਾਸਮਤੀ ਬਾਸਮਤੀ 5000 ਤੋਂ ਉੱਪਰ ਗਈ ਹੈ ਸੋ ਖੇਤੀ ਦਾ ਮੇਰੇ ਕੋਲੇ ਐ ਪੈਂ ਗਿੜੇ ਪੈਨੇ ਅੰਕੜੇ ਕਿਉਂਕਿ ਮੈਂ ਦਿਰਾ ਤੇ ਹੀ ਕੰਮ ਕਰਦਾ ਮੈਂ ਪੰਜਾਬ ਨੂੰ ਘਾਟੇ 'ਚ ਵੀ ਨਹੀਂ ਜਾਣ ਦੇਣਾ ਤੇ ਮੈਂ ਪੰਜਾਬ ਦੇ ਖਜ਼ਾਨੇ ਨੂੰ ਵੀ ਭਰਨਾ ਹੈ